ਅਸੀਂ ਹਮੇਸ਼ਾ ਇਹੀ ਸੁਣਦੇ ਹਾਂ, ਕਰਮਾਂ ਦਾ ਫਲ, ਜੈਸੀ ਕਰਨੀ ਵੈਸੀ ਭਰਨੀ, ਸਭ ਇੱਥੇ ਹੀ ਮਿਲਦਾ ਹੈ। ਬੇਟਾ ਬਣ ਕੇ, ਬੇਟੀ ਬਣ ਕੇ, ਦਾਮਾਦ ਬਣ ਕੇ, ਬਹੂ ਬਣ ਕੇ ਕੌਣ ਆਉਂਦਾ ਹੈ ਜਿਸ ਦਾ ਤੁਹਾਡੇ ਨਾਲ ਕਰਮਾਂ ਦਾ ਲੈਣ ਦੇਣ ਹੁੰਦਾ ਹੈ। ਇੱਕ ਫੌਜੀ ਸੀ, ਉਸ ਦੇ ਮਾਂ-ਬਾਪ ਗੁਜ਼ਰ ਚੁੱਕੇ ਸੀ, ਵਿਆਹ ਵੀ ਨਹੀਂ ਹੋਇਆ ਸੀ ਅਤੇ ਨਾ ਹੀ ਕੋਈ ਭੈਣ ਭਰਾ ਸੀ। ਇਕੱਲਾ ਹੀ ਕਮਾ ਕੇ ਫੌਜ ਵਿੱਚ ਜਮ੍ਹਾਂ ਕਰਦਾ ਜਾ ਰਿਹਾ ਸੀ। ਇੱਕ ਦਿਨ ਇੱਕ ਸੇਠ ਜੀ, ਜੋ ਫੌਜ ਦੀ ਕੰਟੀਨ ਵਿੱਚ ਮਾਲ ਸਪਲਾਈ ਕਰਦਾ ਸੀ, ਉਸ ਫੌਜੀ ਦੀ ਸੇਠ ਜੀ ਨਾਲ ਜਾਣ ਪਹਿਚਾਣ ਹੋ ਗਈ। ਹੌਲੀ-ਹੌਲੀ ਇਹ ਜਾਣ ਪਹਿਚਾਣ ਦੋਸਤੀ ਵਿੱਚ ਬਦਲਣ ਲੱਗੀ। ਇੱਕ ਦਿਨ ਸੇਠ ਨੇ ਕਿਹਾ ਕਿ ਤੇਰੇ ਕੋਲ ਜੋ ਇੰਨਾ ਪੈਸਾ ਹੈ, ਉਹ ਉਵੇਂ ਦਾ ਉਵੇਂ ਹੀ ਪਿਆ ਹੈ। ਚੱਲ ਮੇਰੇ ਨਾਲ ਰਲ ਕੇ ਇਸ ਨੂੰ ਕਾਰੋਬਾਰ ਵਿੱਚ ਲਗਾ ਦੇ, ਇਹ ਦੁੱਗਣਾ ਚੌਗਣਾ ਹੋ ਜਾਵੇਗਾ। ਅੱਗੇ ਜਦੋਂ ਤੇਰਾ ਵਿਆਹ ਹੋ ਜਾਵੇਗਾ, ਫਿਰ ਵੀ ਤਾਂ ਤੇਰੇ ਖਰਚੇ ਵਧਣਗੇ, ਤੇਰੇ ਅੱਗੇ ਜਾ ਕੇ ਕੰਮ ਆਊਗਾ। ਨਫੇ ਤੇ ਨਫਾ ਹੋਣ ਲੱਗੇਗਾ ਕਾਰੋਬਾਰ ਵਿੱਚ ਪੈਸਾ ਲਗਾ ਲੈਣ ਨਾਲ। ਕਾਰੋਬਾਰ ਵਿੱਚ ਪੈਸਾ ਲਗਾਵੇਂਗਾ ਤਾਂ ਨਫੇ ਤੇ ਨਫਾ ਹੋਵੇਗਾ, ਪੈਸਾ ਵਧਣ ਫੁੱਲਣ ਲੱਗੇਗਾ। ਇਹ ਸੁਣ ਕੇ ਫੌਜੀ ਨੇ ਆਪਣਾ ਪੈਸਾ ਕਾਰੋਬਾਰ ਵਿੱਚ ਲਗਾਉਣ ਲਈ ਸੇਠ ਜੀ ਨੂੰ ਦੇ ਦਿੱਤਾ। ਕਾਰੋਬਾਰ ਚਮਕ ਉੱਠਿਆ, ਬਹੁਤ ਕਮਾਈ ਹੋਣ ਲੱਗੀ। ਉਧਰ ਕੁਝ ਹੀ ਮਹੀਨਿਆਂ ਵਿੱਚ ਲੜਾਈ ਲੱਗ ਗਈ। ਉਹ ਫੌਜੀ ਘੋੜਸਵਾਰਾਂ ਦੀ ਸੈਨਾ ਵਿੱਚ ਸੀ। ਜਿਸ ਘੋੜੀ ਉੱਪਰ ਉਹ ਫੌਜੀ ਬੈਠਾ ਸੀ, ਉਹ ਘੋੜੀ ਜਾਂ ਤਾਂ ਡਰ ਗਈ ਜਾਂ ਮਸਤ ਗਈ। ਜਿਉਂ ਹੀ ਫੌਜੀ ਨੇ ਘੋੜੀ ਦੀ ਲਗਾਮ ਖਿੱਚੀ, ਘੋੜੀ ਚੀਕਾਂ ਮਾਰਦੀ ਦੌੜਨ ਲੱਗੀ ਅਤੇ ਫੌਜੀ ਦੇ ਕੰਟਰੋਲ ਤੋਂ ਬਾਹਰ ਹੋ ਗਈ। ਫੌਜੀ ਨੇ ਉਸ ਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਘੋੜੀ ਤੇਜ਼ੀ ਨਾਲ ਦੌੜਦੀ ਹੋਈ ਦੁਸ਼ਮਣ ਦੀ ਸੈਨਾ ਦੇ ਇਲਾਕੇ ਵਿੱਚ ਜਾ ਵੜੀ। ਦੁਸ਼ਮਣ ਫੌਜ ਨੇ ਵਾਰ ਕਰਕੇ ਉਸ ਫੌਜੀ ਅਤੇ ਘੋੜੀ ਨੂੰ ਮਾਰ ਦਿੱਤਾ। ਘੋੜੀ ਵੀ ਮਰ ਗਈ ਤੇ ਫੌਜੀ ਵੀ ਮਰ ਗਿਆ। ਹੁਣ ਜਦੋਂ ਸੇਠ ਜੀ ਨੂੰ ਇਹ ਪਤਾ ਲੱਗਿਆ ਕਿ ਫੌਜੀ ਲੜਾਈ ਵਿੱਚ ਮਾਰਿਆ ਗਿਆ, ਤਾਂ ਉਹ ਬਹੁਤ ਖੁਸ਼ ਹੋਇਆ ਕਿ ਉਸ ਫੌਜੀ ਦਾ ਤਾਂ ਕੋਈ ਵਾਰਸ ਵੀ ਨਹੀਂ ਸੀ। ਹੁਣ ਇਹ ਸਾਰਾ ਪੈਸਾ ਮੇਰਾ ਹੋ ਗਿਆ ਅਤੇ ਮੇਰਾ ਕਾਰੋਬਾਰ ਵੀ ਚਮਕ ਰਿਹਾ ਹੈ ਤੇ ਹਿੱਸੇਦਾਰ ਵੀ ਨਹੀਂ ਰਿਹਾ। ਉਧਰ ਕੁਝ ਹੀ ਦਿਨਾਂ ਬਾਅਦ ਸੇਠ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਸੇਠ ਹੋਰ ਖੁਸ਼ ਹੋ ਗਿਆ ਕਿ ਭਗਵਾਨ ਦੀ ਅਪਾਰ ਕਿਰਪਾ ਹੋ ਗਈ, ਪੈਸਾ ਵੀ ਆ ਗਿਆ, ਕਾਰੋਬਾਰ ਵੀ ਚੱਲ ਪਿਆ ਅਤੇ ਪੁੱਤਰ ਵੀ ਹੋ ਗਿਆ। ਉਹ ਲੜਕਾ ਵੱਡਾ ਹੋਣ ਲੱਗਿਆ। ਲੜਕਾ ਬਹੁਤ ਸਮਝਦਾਰ ਅਤੇ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਸੇਠ ਨੇ ਉਸ ਨੂੰ ਪੜ੍ਹਾਇਆ ਲਿਖਾਇਆ ਅਤੇ ਜਦੋਂ ਪੜ੍ਹ ਲਿਖ ਕੇ ਉਹ ਵੱਡਾ ਹੋ ਗਿਆ ਤਾਂ ਉਸ ਨੂੰ ਕਾਰੋਬਾਰ ਵਿੱਚ ਪਾ ਲਿਆ ਅਤੇ ਫਿਰ ਉਸ ਦਾ ਵਿਆਹ ਕਰ ਦਿੱਤਾ। ਲੜਕੇ ਦੀ ਪਤਨੀ ਘਰ ਆ ਗਈ। ਸੇਠ ਨੇ ਸੋਚਿਆ ਕਿ ਚਲੋ ਹੁਣ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਹੋ ਗਈਆਂ, ਹੁਣ ਇਹ ਘਰ ਅਤੇ ਕਾਰੋਬਾਰ ਸੰਭਾਲ ਲਵੇਗਾ। ਵਿਆਹ ਦੇ ਕੁਝ ਹੀ ਦਿਨਾਂ ਬਾਅਦ ਲੜਕੇ ਦੀ ਸਿਹਤ ਖਰਾਬ ਹੋ ਗਈ। ਸੇਠ ਨੇ ਉਸ ਨੂੰ ਡਾਕਟਰਾਂ ਨੂੰ ਦਿਖਾਇਆ, ਕਈ ਵੈਦਾਂ ਨੂੰ ਦਿਖਾਇਆ, ਪਰ ਉਸ ਦੀ ਸਿਹਤ ਦਿਨ-ਬ-ਦਿਨ ਵਿਗੜਦੀ ਜਾ ਰਹੀ ਸੀ।
ਕਿਸੇ ਵੀ ਦਵਾਈ ਦਾ ਉਸ ਤੇ ਅਸਰ ਨਹੀਂ ਹੋ ਰਿਹਾ ਸੀ। ਸੇਠ ਆਪਣੇ ਪੁੱਤਰ ਦੇ ਇਲਾਜ ਲਈ ਪਾਣੀ ਦੀ ਤਰ੍ਹਾਂ ਪੈਸਾ ਵਹਾ ਰਿਹਾ ਸੀ। ਵੱਡੇ ਤੋਂ ਵੱਡੇ ਡਾਕਟਰ ਕੋਲ ਜਾਂਦਾ, ਪਰ ਬਿਮਾਰੀ ਵੱਧਦੀ ਜਾ ਰਹੀ ਸੀ, ਰੋਗ ਘਟ ਹੀ ਨਹੀਂ ਰਿਹਾ ਸੀ। ਆਖਿਰ ਡਾਕਟਰਾਂ ਨੇ ਕਹਿ ਹੀ ਦਿੱਤਾ ਕਿ ਇਹ ਲਾਇਲਾਜ ਬਿਮਾਰੀ ਹੈ, ਇਸ ਦਾ ਕੋਈ ਇਲਾਜ ਨਹੀਂ, ਕੁਝ ਹੀ ਦਿਨਾਂ ਬਾਅਦ ਇਹ ਲੜਕਾ ਮਰ ਜਾਵੇਗਾ। ਡਾਕਟਰਾਂ ਦੇ ਜਵਾਬ ਦੇਣ ਕਾਰਨ ਸੇਠ ਨਿਰਾਸ਼ ਹੋ ਕੇ ਰੋਂਦਾ ਹੋਇਆ ਘਰ ਵਾਪਸ ਆ ਰਿਹਾ ਸੀ। ਰਸਤੇ ਵਿੱਚ ਇੱਕ ਆਦਮੀ ਮਿਲਿਆ। ਉਸਨੇ ਸੇਠ ਨੂੰ ਪੁੱਛਿਆ ਕਿ ਸੇਠ ਜੀ, ਇੰਨੇ ਦੁਖੀ ਕਿਉਂ ਲੱਗ ਰਹੇ ਹੋ, ਕੀ ਗੱਲ ਹੈ? ਸੇਠ ਨੇ ਦੱਸਿਆ ਕਿ ਮੇਰੇ ਲੜਕੇ ਨੂੰ ਇੱਕ ਲਾਇਲਾਜ ਬਿਮਾਰੀ ਹੋ ਗਈ ਹੈ। ਉਹ ਕੁਝ ਹੀ ਦਿਨਾਂ ਦਾ ਮਹਿਮਾਨ ਹੈ, ਬਹੁਤ ਹੀ ਲਾਇਕ ਪੁੱਤਰ ਸੀ। ਬੜੇ ਚਾਅ ਨਾਲ ਮੈਂ ਉਸ ਦਾ ਵਿਆਹ ਕੀਤਾ, ਪੜ੍ਹਾਇਆ ਲਿਖਾਇਆ। ਸੋਚਿਆ ਸੀ ਕਿ ਚਲੋ ਬੁਢਾਪੇ ਦਾ ਸਹਾਰਾ ਬਣੇਗਾ। ਇਸ ਦੇ ਇਲਾਜ ਲਈ ਜਿਸ ਨੇ ਜਿੰਨਾ ਪੈਸਾ ਮੰਗਿਆ, ਮੈਂ ਓਨਾ ਹੀ ਲਾਇਆ। ਦੂਰੋਂ ਦੂਰੋਂ ਇਲਾਜ ਕਰਾਇਆ, ਪਰ ਅੱਜ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਇਹ ਹੁਣ ਬਚੇਗਾ ਨਹੀਂ। ਉਸ ਆਦਮੀ ਨੇ ਕਿਹਾ, ਸੇਠ ਜੀ, ਕਿਉਂ ਦਿਲ ਛੋਟਾ ਕਰ ਰਹੇ ਹੋ? ਮੇਰੇ ਘਰ ਕੋਲ ਇੱਕ ਵੈਦ ਜੀ ਦਵਾਈ ਦਿੰਦੇ ਨੇ। 2 ਆਨੇ ਦੀ ਪੁੜੀ ਖਾ ਕੇ ਮੁਰਦਿਆਂ ਵਿੱਚ ਵੀ ਜਾਨ ਪੈ ਜਾਂਦੀ ਹੈ। ਇਸ ਲੜਕੇ ਨੂੰ ਉਹ ਪੁੜੀ ਦੇ ਕੇ ਦੇਖ ਲਓ। ਸੇਠ ਉਸ ਆਦਮੀ ਨਾਲ ਜਾ ਕੇ ਵੈਦ ਤੋਂ ਪੁੜੀ ਲੈ ਆਇਆ ਅਤੇ ਲੜਕੇ ਨੂੰ ਖਵਾ ਦਿੱਤੀ। ਪੁੜੀ ਖਵਾਉਣ ਸਾਰ ਹੀ ਉਹ ਲੜਕਾ ਮਰ ਗਿਆ। ਘਰ ਵਿੱਚ ਅਤੇ ਪੂਰੇ ਪਿੰਡ ਵਿੱਚ ਸੋਗ ਫੈਲ ਗਿਆ। ਸੇਠ ਸੇਠਾਣੀ ਬਹੁਤ ਹੀ ਰੋ ਰਹੇ ਸੀ। ਉਸੇ ਵਕਤ ਇੱਕ ਮਹਾਤਮਾ ਜੀ ਆ ਗਏ। ਉਹਨਾਂ ਨੇ ਲੋਕਾਂ ਨੂੰ ਪੁੱਛਿਆ ਕਿ ਇਸ ਘਰ ਵਿੱਚ ਕੀ ਹੋ ਗਿਆ? ਲੋਕਾਂ ਨੇ ਦੱਸਿਆ ਕਿ ਮਹਾਤਮਾ ਜੀ, ਸੇਠ ਜੀ ਦੇ ਇੱਕ ਹੀ ਪੁੱਤਰ ਸੀ ਜੋ ਮਰ ਗਿਆ ਹੈ, ਇਸ ਲਈ ਸਭ ਦੁਖੀ ਹਨ। ਮਹਾਤਮਾ ਜੀ ਕਹਿਣ ਲੱਗੇ, ਸੇਠ, ਰੋਣਾ ਕਿਉਂ ਹੈ? ਨਾ ਰੋ। ਤਾਂ ਸੇਠ ਨੂੰ ਬਹੁਤ ਗੁੱਸਾ ਆਇਆ। ਸੇਠ ਕਹਿਣ ਲੱਗਿਆ, ਮਹਾਤਮਾ ਜੀ, ਜਿਸ ਦਾ ਜਵਾਨ ਬੱਚਾ ਮਾਰਿਆ ਗਿਆ ਹੋਵੇ, ਉਹ ਰੋਵੇਗਾ ਨਹੀਂ ਤਾਂ ਕੀ ਕਰੇਗਾ? ਮਹਾਤਮਾ ਕਹਿਣ ਲੱਗੇ ਕਿ ਉਸ ਦਿਨ ਤਾਂ ਤੂੰ ਬੜਾ ਖੁਸ਼ ਹੋਇਆ ਸੀ ਜਦੋਂ ਉਹ ਫੌਜੀ ਮਰਿਆ ਸੀ। ਉਸ ਦਿਨ ਕਿਉਂ ਨਹੀਂ ਰੋਇਆ? ਉਹ ਵੀ ਤਾਂ ਤੇਰਾ ਦੋਸਤ ਸੀ। ਉਸ ਦਿਨ ਤਾਂ ਤੇਰੀ ਖੁਸ਼ੀ ਦਾ ਠਿਕਾਣਾ ਨਹੀਂ ਸੀ। ਸੇਠ ਕਹਿਣ ਲੱਗਿਆ, ਕੌਣ ਫੌਜੀ? ਮੈਂ ਕਿਸੇ ਫੌਜੀ ਨੂੰ ਨਹੀਂ ਜਾਣਦਾ। ਮਹਾਤਮਾ ਕਹਿਣ ਲੱਗੇ ਕਿ ਉਹ ਫੌਜੀ ਜਿਸ ਨੇ ਕਾਰੋਬਾਰ ਚਲਾਉਣ ਲਈ ਤੇਰੇ ਕਾਰੋਬਾਰ ਵਿੱਚ ਆਪਣਾ ਪੈਸਾ ਲਾਇਆ ਸੀ, ਉਸ ਦੀ ਮੌਤ ਤੇ ਤੂੰ ਬਹੁਤ ਖੁਸ਼ ਹੋਇਆ ਸੀ ਕਿ ਹੁਣ ਕਾਰੋਬਾਰ ਵੀ ਚਮਕ ਗਿਆ ਅਤੇ ਕਿਸੇ ਨੂੰ ਪੈਸੇ ਵੀ ਨਹੀਂ ਦੇਣੇ ਪੈਣੇ। ਸੇਠ ਕਹਿਣ ਲੱਗਿਆ ਕਿ ਹਾਂ ਮਹਾਤਮਾ ਜੀ, ਖੁਸ਼ ਤਾਂ ਮੈਂ ਹੋਇਆ ਸੀ, ਮੇਰਾ ਕਾਰੋਬਾਰ ਚਮਕ ਰਿਹਾ ਸੀ। ਮਹਾਤਮਾ ਕਹਿਣ ਲੱਗੇ ਕਿ ਉਸ ਦਿਨ ਵੀ ਬਹੁਤ ਖੁਸ਼ ਹੋਇਆ ਸੀ ਜਿਸ ਦਿਨ ਤੇਰੇ ਪੁੱਤਰ ਹੋਇਆ ਸੀ, ਮਿਠਾਈਆਂ ਵੰਡ ਰਿਹਾ ਸੀ।
ਸੇਠ ਕਹਿਣ ਲੱਗਿਆ, ਹਾਂ ਮਹਾਰਾਜ, ਲੜਕਾ ਪੈਦਾ ਹੁੰਦਾ ਹੈ ਤਾਂ ਸਾਰੇ ਖੁਸ਼ ਹੁੰਦੇ ਨੇ, ਮੈਂ ਵੀ ਖੁਸ਼ ਹੋਇਆ ਸੀ। ਇਸ ਵਿੱਚ ਵੱਖਰੀ ਕੀ ਗੱਲ ਹੈ? ਮਹਾਤਮਾ ਅੱਗੇ ਕਹਿਣ ਲੱਗੇ ਕਿ ਉਸ ਦਿਨ ਤਾਂ ਤੇਰੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸੀ, ਜਿਸ ਦਿਨ ਤੂੰ ਲੜਕੇ ਨੂੰ ਵਿਆਹੁਣ ਜਾ ਰਿਹਾ ਸੀ। ਸੇਠ ਕਹਿਣ ਲੱਗਿਆ ਕਿ ਮਹਾਤਮਾ ਜੀ, ਉਸ ਦਿਨ ਤਾਂ ਸਾਰੇ ਹੀ ਖੁਸ਼ ਹੁੰਦੇ ਨੇ। ਵਿਆਹ ਸਾਡੇ ਪਰਿਵਾਰਾਂ ਲਈ ਖੁਸ਼ੀਆਂ ਦੇ ਹੀ ਦਿਨ ਹੁੰਦੇ ਨੇ। ਮਹਾਤਮਾ ਨੇ ਕਿਹਾ ਕਿ ਜਦੋਂ ਹਰ ਵਾਰ ਖੁਸ਼ ਹੋਇਆ ਹੈ ਤਾਂ ਇਸ ਜਰਾ ਜਿੰਨੀ ਗੱਲ ਲਈ ਕਿਉਂ ਰੋ ਰਿਹਾ ਹੈ? ਇਸ ਤੇ ਸੇਠ ਬੋਲਿਆ ਕਿ ਜੀ, ਇਹ ਛੋਟੀ ਜਿਹੀ ਗੱਲ ਨਹੀਂ, ਮੇਰਾ ਜਵਾਨ ਪੁੱਤਰ ਮਰਿਆ ਹੈ। ਮੈਂ ਆਪਣੇ ਹੱਥੀਂ ਪਾਲ ਪਲੋਸ ਕੇ ਉਸ ਨੂੰ ਵੱਡਾ ਕੀਤਾ। ਮੇਰੀ ਜ਼ਿੰਦਗੀ ਸੀ ਉਹ, ਮੇਰੀ ਜ਼ਿੰਦਗੀ ਦਾ ਸਹਾਰਾ ਸੀ। ਮਹਾਤਮਾ ਕਹਿਣ ਲੱਗੇ, ਸੇਠ, ਉਹ ਫੌਜੀ ਸੀ ਜੋ ਆਪਣਾ ਪੈਸਾ ਲੈਣ ਤੇਰਾ ਬੇਟਾ ਬਣ ਕੇ ਆਇਆ ਸੀ। ਉਸ ਨੂੰ ਪੜ੍ਹਾਉਣ ਲਿਖਾਉਣ ਉੱਪਰ, ਖਾਣ ਪੀਣ ਉੱਪਰ, ਉਸ ਦੇ ਸ਼ੌਂਕ ਪੂਰੇ ਕਰਨ ਉੱਪਰ ਜੋ ਖਰਚ ਕੀਤਾ, ਉਹ ਸਭ ਉਹ ਲੈਣ ਹੀ ਆਇਆ ਸੀ। ਉਸ ਦੇ ਵਿਆਹ ਉੱਪਰ ਜੋ ਖਰਚ ਕੀਤਾ ਅਤੇ ਵਿਆਜ ਦਰ ਵਿਆਜ ਉਸਨੇ ਡਾਕਟਰਾਂ ਨੂੰ ਦਵਾ ਦਿੱਤਾ ਅਤੇ ਬਾਕੀ ਜੋ ਬਚੇ ਉਹ ਇਸ ਪੁੜੀ ਵਾਲੇ ਵੈਦ ਨੂੰ ਦਵਾ ਦਿੱਤੇ। ਪੁੜੀ ਖਾ ਕੇ ਉਹ ਮਰ ਗਿਆ। ਉਸ ਦਾ ਹਿਸਾਬ ਪੂਰਾ ਹੋ ਗਿਆ, ਕਰਮਾਂ ਦਾ ਲੈਣਾ ਦੇਣਾ ਪੂਰਾ ਹੋ ਗਿਆ। ਸੇਠ ਨੇ ਕਿਹਾ ਕਿ ਚਲੋ, ਮੇਰੇ ਨਾਲ ਤਾਂ ਕਰਮਾਂ ਦਾ ਲੈਣ ਦੇਣ ਸੀ, ਸਾਡੇ ਨਾਲ ਜੋ ਹੋਇਆ ਉਹ ਹੋਇਆ, ਪਰ ਮੇਰੀ ਨੂੰਹ, ਉਸ ਲੜਕੀ ਨੂੰ ਜਵਾਨੀ ਵਿੱਚ ਧੋਖਾ ਦੇ ਕੇ ਉਸ ਨੂੰ ਵਿਧਵਾ ਬਣਾ ਕੇ ਚਲਿਆ ਗਿਆ। ਉਸ ਦਾ ਕੀ ਜੁਰਮ ਸੀ ਕਿ ਉਸ ਦੇ ਨਾਲ ਅਜਿਹਾ ਵਿਹਾਰ ਕੀਤਾ? ਮਹਾਤਮਾ ਨੇ ਕਿਹਾ ਕਿ ਉਸ ਦਾ ਇਸ ਨਾਲ ਵੀ ਲੈਣ ਦੇਣ ਸੀ। ਇਹ ਉਹੀ ਘੋੜੀ ਹੈ ਜਿਸ ਨੇ ਜੰਗ ਵਿੱਚ ਉਸ ਨੂੰ ਧੋਖਾ ਦਿੱਤਾ ਸੀ। ਇਸ ਨਾਲ ਵੀ ਉਸ ਦਾ ਲੈਣ ਦੇਣ ਸੀ। ਇਸ ਨੂੰ ਧੋਖਾ ਦੇ ਕੇ ਹੀ ਉਸਨੇ ਜਾਣਾ ਸੀ। ਵੇਦ ਸ਼ਾਸਤਰਾਂ ਅਤੇ ਸਾਰੇ ਸਾਧੂ ਸੰਤਾਂ ਦਾ ਇਹੀ ਕਹਿਣਾ ਹੈ ਕਿ ਇਹ ਸੰਸਾਰ ਕਰਮਾਂ ਦਾ ਲੇਖਾ ਜੋਖਾ ਹੈ। ਇਸ ਲਈ ਜੋ ਇਹ ਗੱਲ ਸਮਝਦਾ ਹੈ, ਉਹ ਸਮਝਦਾਰੀ ਨਾਲ ਸਹੀ ਰਸਤਾ ਚੁਣ ਕੇ, ਦਾਨ ਪੁੰਨ ਕਰਕੇ, ਪੂਜਾ ਪਾਠ ਕਰਕੇ ਇਸ ਕਰਮਾਂ ਦੇ ਫਲ ਤੋਂ ਬਚ ਜਾਂਦਾ ਹੈ। ਇਹ ਜਨਮ ਕਰਮਾਂ ਦਾ ਲੇਖਾ ਜੋਖਾ ਹੈ, ਪਰ ਚੰਗੇ ਕਰਮ ਚੰਗੇ ਫਲ ਦਿੰਦੇ ਨੇ ਅਤੇ ਮਾੜੇ ਕਰਮ ਮਾੜੇ ਫਲ। ਚੰਗੇ ਕਰਮ ਕਰਕੇ ਅਸੀਂ ਆਪਣੇ ਅਗਲੇ ਜਨਮ ਸੁਧਾਰ ਸਕਦੇ ਹਾਂ। ਇਸ ਲਈ ਜੋ ਹੋ ਰਿਹਾ ਹੈ, ਇਹ ਪਿਛਲੇ ਜਨਮਾਂ ਦਾ ਲੇਖਾ ਜੋਖਾ ਹੈ ਅਤੇ ਅੱਜ ਜੋ ਅਸੀਂ ਕਮਾ ਰਹੇ ਹਾਂ, ਉਹ ਅਗਲੇ ਜਨਮਾਂ ਵਿੱਚ ਭੁਗਤਣਾ ਪਵੇਗਾ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ, ਤਦ ਤੱਕ ਖੁਸ਼ ਰਹੋ।